ਪਿੰਡ ਅਬਲੂ ਕੋਟਲੀ ਦੇ ਵਿੱਚ ਪਹੁੰਚੇ ਅਸੀਂ ਅੱਜ। ਇਹ ਹਲਕਾ ਜਾਣੀ ਕਿ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਵਿਧਾਨ ਸਭਾ ਦਾ ਜਾਣੀ ਕਿ ਲੋਕ ਸਭਾ ਇਹਨੂੰ ਫਰੀਦਕੋਟ ਪੈਂਦੀ ਹੈ। ਜਾਣੀ ਕਿ ਅੱਜ ਇੱਥੇ ਬਜ਼ੁਰਗ ਬੈਠੇ ਨੇ, ਬੜੇ ਤਜਰਬੇਕਾਰ ਨੇ, ਇਹਨਾਂ ਨੂੰ ਪੁੱਛਾਂਗੇ ਵੀ ਜਿਹੜੇ ਇਲੈਕਸ਼ਨ ਆ ਵੀ ਕੀ ਲੱਗਦਾ ਐਤਕੀ ਕਿਹੜੀ ਪਾਰਟੀ ਬਾਜੀ ਮਾਰੂਗੀ। ਕੀ ਲੱਗਦਾ ਬਾਪੂ, ਜਾਣੀ ਕਿ ਫਰੀਦਕੋਟ ਤੋਂ ਸਾਰੇ ਕਹਿੰਦੇ ਕਲਾਕਾਰ ਹੀ ਠਾਤੇ ਆ?
ਅਸੀਂ ਬਾਈ ਜੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਜੂਨੀਅਰ ਸੀਨੀਅਰ ਜਨਰਲ ਸੈਕਟਰੀ ਬੋਲਦੇ ਹਾਂ। ਅਸੀਂ ਕਿਸੇ ਨੂੰ ਵੀ ਵੋਟ ਨਹੀਂ ਪਾਉਣਾ ਚਾਹੁੰਦੇ।
ਜੀ।
ਸਾਡੀ ਜਿਹੜੀ ਮਨ ਦੀ ਦਲੀਲ ਹੈ, ਅਸੀਂ ਜੋ ਵੀ ਸਾਡੀ ਜਥੇਬੰਦੀ ਦਾ ਆਰਡਰ ਹੈ, ਉਹ ਕਿਸੇ ਨੂੰ ਵੋਟ ਪਾਉਣ ਦਾ ਵੀ ਨਹੀਂ ਕਹਿੰਦੇ ਵੀ ਕਿਸੇ ਨੂੰ ਵੀ ਵੋਟ ਨਹੀਂ ਪਾਉਣੀ।
ਹੂੰ ਹੂੰ
ਜਿਹਨੇ ਪਾਉਣੀ ਆ ਉਹ ਆਪਦੀ ਮਨਮਰਜ਼ੀ ਨਾਲ ਕਿਸੇ ਨੂੰ ਪਾਵੇ, ਕਿਸੇ ਨੂੰ ਨਾ ਪਾਵੇ, ਪਰ ਸਾਡੀ ਜਥੇਬੰਦੀ ਨੂੰ ਕਿਸੇ ਨੂੰ ਨਹੀਂ।
ਹੂੰ ਜੀ।
ਅਸੀਂ ਜਿਹੜੀ ਮੇਨ ਸਾਡੀ ਗੱਲ ਹੈ ਵੀ ਅਸੀਂ ਭਾਜਪਾ ਜਿਹੜੀ ਇਹ ਸਾਡੀ ਦੋਸ਼ੀ ਸਰਕਾਰ, ਇਹਨਾਂ ਨੇ ਜੋ ਸਾਡਾ ਨੁਕਸਾਨ ਕੀਤਾ ਹੈ, ਬਹੁਤ ਵੱਡਾ ਸਾਡਾ ਨੁਕਸਾਨ ਕੀਤਾ।
ਹੂੰ
ਸਾਡੇ ਭਾ ਕਿਸਾਨ ਯੂਨੀਅਨ ਦੇ ਆਗੂ ਬੈਠੇ ਆ, ਹਜੇ ਬਾਰਡਰਾਂ 'ਤੇ ਬੈਠੇ ਆ, ਉੱਥੇ ਇਹਨਾਂ ਨੇ ਮੋਟਰਸਾਈਕਲ ਗੱਡੀਆਂ ਦਾ ਨੁਕਸਾਨ ਬਹੁਤ ਕੀਤਾ।
ਹੂੰ
ਸਾਡੇ ਮੁੰਡਾ ਸ਼ੁਭ ਕਰਨਾ ਹੈ, ਇਕੱਲਾ ਹੀ ਮੁੰਡਾ ਸੀ ਮਾਪਿਆਂ ਦਾ, ਉਹਦੀ ਗੋਲੀ ਨਾਲ ਮੌਤ ਕੀਤੀ ਇਹਨਾਂ ਨੇ, ਬਹੁਤ ਵੱਡਾ ਨੁਕਸਾਨ ਕੀਤਾ।
ਹੂੰ ਨਹੀਂ, ਹੰਸਰਾਜ ਤਾਂ ਹੰਸ ਕਹਿੰਦਾ ਜਾਣੀ ਕਿ ਮੈਨੂੰ ਤੁਸੀਂ ਮੌਕਾ ਦੇ ਦਿਓ, ਜਿਤਾ ਕੇ ਭੇਜੋ, ਮੈਂ ਤੁਹਾਡੀ ਗੱਲਬਾਤ ਕਰਾਉਂਗਾ ਤੇ ਮੈਂ ਵਿੱਚ ਤੁਹਾਡੇ ਵਿਚੋਲਾ ਬਣੂੰਗਾ ਕਿਸਾਨਾਂ ਦਾ ਤੇ ਜਾਣੀ ਕਿ ਸੈਂਟਰ ਦੇ ਵਿੱਚ ਜਾਣੀ ਕਿ ਵਿਚੋਲਾ ਬਣੂੰਗਾ, ਗੱਲਬਾਤ ਕਰਾਉਂਗਾ ਸਰਕਾਰ ਦੇ ਨਾਲ ਤੁਹਾਡੀ, ਜਿਹੜੀਆਂ ਤੁਹਾਡੀਆਂ ਮੰਗਾਂ ਰਹਿੰਦੀਆਂ ਉਹ ਮੈਂ ਪੂਰੀਆਂ ਕਰਵਾ ਦੂੰਗਾ।
ਬਾਈ ਜੀ ਅਸੀਂ ਜਦੋਂ ਦਿੱਲੀ ਦੋ ਸਾਲ ਸਾਲ ਅਸੀਂ ਲਾ ਕੇ ਆਏ ਹਾਂ, ਹੰਸਪਾਲ ਕਿਹੜਾ ਉੱਥੇ ਨਹੀਂ ਸੀ?
ਹੂੰ
ਕੋਈ ਸਾਡੇ ਹੰਸਪਾਲ ਨੇ ਪਹਿਲਾਂ ਵੀ ਨਹੀਂ ਸਾਡਾ ਕੀਤਾ, ਹੁਣ ਵੀ ਨਹੀਂ ਕੀਤਾ। ਇਹਨਾਂ ਦੇ ਤਾਂ ਪੋਪੋਲੈਂਡ ਹੁੰਦੇ ਜਿਹੜੇ ਗੱਪ ਮਾਰਨੇ ਇੱਕ ਦੂਜੇ ਨੂੰ, ਅਸੀਂ ਫਲਾਨਾ ਕਰਾਂਗੇ, ਅਸੀਂ ਧੌਂਕਾ ਕਰਾਂਗੇ, ਅਸੀਂ ਆਹ ਕਰਾਂਗੇ, ਵਾਹ ਕਰਾਂਗੇ।
ਹੂੰ
ਕੋਈ ਇਹਨੇ ਉਦੋਂ ਸਾਡੀ ਇਹਨਾਂ ਨੇ ਗੱਲ ਹੀ ਨਹੀਂ ਸੁਣੀ, ਕਿਸੇ ਨੇ ਵੀ ਨਹੀਂ ਗੱਲ ਸੁਣੀ।
ਹੂੰ
ਭਗਵੰਤ ਮਾਨ ਕਹਿੰਦਾ ਹੁੰਦਾ ਸੀ ਮੈਂ ਐਂ ਕਰੂੰਗਾ, ਆਹ ਕਰੂੰਗਾ, ਆਹ ਦੇਊਂਗਾ ਤੁਹਾਨੂੰ, ਆਹ ਦੇਊਂਗਾ, ਪਰ ਨਾ ਇਹਨਾਂ ਨੇ ਕੁਛ ਕਰਿਆ।
ਹੂੰ ਨਹੀਂ, ਕੰਮ ਤਾਂ ਸਰਕਾਰ ਕਰ ਰਹੀ ਹੈ। ਜਿਵੇਂ ਤੋਂ ਬਿਜਲੀ ਬਿਜਲੀ ਦੇ ਬਿੱਲਾਂ ਨੂੰ ਲੈ ਕੇ ਗੱਲ ਕਰੀਏ, ਤੁਹਾਨੂੰ ਬਿੱਲ ਮਾਫ ਕਰਦੇ, ਘਰਾਂ ਦੇ ਬਿੱਲ ਕਿੰਨੇ ਕਿੰਨੇ ਆਉਂਦੇ ਸੀ ਤੁਹਾਨੂੰ?
ਨਹੀਂ ਆਏ ਤਾਂ ਫਿਰ ਹੁਣ ਸਰਕਾਰ ਦਾ ਬਾਈ ਕੰਮ ਹੀ ਹੈ ਇਹ, ਇਹ ਕੰਮ ਕਰਨੇ ਦਾ ਇਹਨਾਂ ਦਾ ਕੰਮ ਹੀ ਹੈ।
ਹੂੰ ਉਹ ਕਹਿੰਦੇ ਪਾਣੀ ਜੇ ਜਿਹੜਾ ਪਾਣੀ ਸੀ, ਪਾਣੀ ਟੈਲਾਂ ਤੱਕ ਨਹੀਂ ਪਹੁੰਚਦਾ ਸੀ, ਤੁਹਾਡੇ ਪਾਣੀ ਆ ਗਿਆ, ਆਮ ਕਰਤਾ।
ਸੜਕਾਂ ਬਣਾਉਣੀਆਂ, ਗਲੀਆਂ ਬਣਾਉਣੀਆਂ।
ਜਿਹੜੀ ਜਿਹੜੇ ਮੋਟਰਾਂ ਤੁਹਾਨੂੰ ਛੱਡਣੀਆਂ ਨਹੀਂ ਪੈਂਦੀਆਂ, ਉਹ ਵੀ ਆਮ ਕਰਤਾ ਤੁਹਾਨੂੰ।
ਨਹੀਂ ਨਹੀਂ ਉਹ ਨਹੀਂ ਅਸੀਂ ਕਹਿੰਦੇ ਵੀ ਇਹ ਕੰਮ ਨਹੀਂ ਕਰਦੇ, ਕੰਮ ਦੂਜੀਆਂ ਸਰਕਾਰਾਂ ਨਾਲੋਂ ਇਹਨਾਂ ਦਾ ਪਹਿਲ ਹੈ ਵੀ ਚੰਗਾ ਕੰਮ ਕਰੀ ਜਾਂਦੇ ਆ।
ਹੂੰ ਹੂੰ ਹੂੰ
ਚਲੋ ਜਿੰਨਾ ਕੁ ਕਰਦੇ ਆ ਚੰਗਾ ਕਰਦੇ ਆ।
ਹੂੰ
ਇਹ ਤਾਂ ਫਿਰ ਇਹਨਾਂ ਦਾ ਕੰਮ ਹੀ ਹੈ ਨਾ ਸਰਕਾਰ ਦਾ ਵੀ ਸੜਕਾਂ ਬਣਾਉਣੀਆਂ, ਗਲੀਆਂ ਬਣਾਉਣੀਆਂ, ਇਹ ਤਾਂ ਇਹਨਾਂ ਦਾ ਕੰਮ ਹੀ ਹੈ ਨਾ ਵੀ ਸੜਕਾਂ ਬਣਾਉਣੀਆਂ ਜਾਂ ਇਹੋ ਜਿਹਾ ਕੰਮ ਕਰਨਾ, ਇਹ ਤਾਂ ਜ਼ਰੂਰ ਹੈ ਕਰਨ ਆਪਦਾ ਕੰਮ।
ਹੂੰ ਹੂੰ ਨਹੀਂ, ਇੱਕ ਪਾਸੇ ਸ਼ਹੀਦ ਭਾਈ ਬੇਅੰਤ ਸਿੰਘ ਦਾ ਜਾਣੀ ਕਿ ਬੇਟਾ ਵੀ ਉੱਠ ਖੜਾ, ਕੀ ਲੱਗਦਾ ਵੀ ਉਸ ਨੂੰ ਜਿਹੜਾ ਸਿੱਖ ਪੰਥ ਦੇ ਲੋਕ ਆ ਜਾਣੀ ਕਿ ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਉਹਨੂੰ?
ਇਹ ਤਾਂ ਲੋਕ ਮੌਕਾ ਭਾਲਦੇ ਬਾਈ।
ਹੂੰ
ਹੁਣ ਤੱਕਰ ਤਾਂ ਇਹ ਦੋ ਵਾਰੀ ਮੁੱਖ ਮੰਤਰੀ ਬਣੇ ਬੇਅੰਤ ਸਿੰਘ। ਮੁੱਖ ਮੰਤਰੀ ਬਣੇ ਬਿੱਟੂ।
ਉਹ ਨਹੀਂ, ਮੈਂ ਬੇਅੰਤ ਬਿੱਟੂ ਦੀ ਗੱਲ ਨਹੀਂ ਕਰਦਾ, ਸ਼ਹੀਦ ਭਾਈ ਬੇਅੰਤ ਸਿੰਘ ਜਿਨ੍ਹਾਂ ਨੇ ਇੰਦਰਾ ਗਾਂਧੀ ਮਾਰੀ ਸੀ, ਉਹਦਾ ਬੇਟਾ ਉੱਠ ਉੱਠਿਆ ਨਾ ਉਹਨੂੰ ਵੋਟਾਂ ਦੇ ਵਿੱਚ ਫਰੀਦਕੋਟ ਤੋਂ,
ਅੱਛਾ ਅੱਛਾ ਜੀ,
ਸਰਬਜੀਤ ਸਿੰਘ ਖਾਲਸਾ।
ਠੀਕ ਹੈ।
ਪਤਾ ਕੁਛ?
ਉਹਨੂੰ ਹੱਕ ਆ,
ਨਹੀਂ ਉਹਦੇ ਬਾਰੇ ਸਾਨੂੰ ਨਹੀਂ ਜੀ ਪਤਾ ਕੋਈ, ਐਵੇਂ ਕਹਿ ਦਈਏ।
ਹਾਂਜੀ
ਉਹਦਾ ਹੱਕ ਆ, ਉਹਨੂੰ ਪਾਉਣ ਸਮਾਂ ਜਨਤਾ।
ਜੀ।
ਹਾਂ, ਇਹ ਜਿਹੜੀਆਂ ਸਰਕਾਰਾਂ ਹੈ ਨਾ,
ਵੈਸੇ ਸ਼ਹੀਦ ਪਰਿਵਾਰ ਹੈ ਵੈਸੇ ਉਹਨਾਂ ਦਾ ਜੇ।
ਹਾਂ
ਇਹ ਸਭ ਇਹਨਾਂ ਦੀ ਗੱਪ ਹੈ, ਝੂਠ ਹੈ।
ਪੰਜ ਛੇ ਮੁੰਡੇ ਸਾਡੇ ਮਰ ਗਏ ਚਿੱਟੇ ਨਾਲ, ਟੀਕੇ ਲਾ ਕੇ।
ਅੱਛਾ ਜੀ।
ਤੇ ਹੁਣ ਆਖੀ ਜਾਂਦੀਆਂ ਅਕਾਲੀ ਦਲ ਆਖੀ ਜਾਂਦੇ ਇਉਂ ਕਰਾਂਗੇ, ਮੁਫਤ ਕਰਾਂਗੇ, ਵੀ ਤੂੰ ਨਸ਼ਾ ਫੈਲਾ ਕੇ ਜਵਾਕਾਂ ਨੂੰ ਮਰਾ ਦਾਂ, ਗੱਭਰੂ ਨੌਜਵਾਨਾਂ ਨੂੰ, ਤੇ ਹੁਣ ਕੀ ਕਰ ਦੇਣਗੇ ਇਹ?
ਹੂੰ ਜੀ ਜੀ।
ਜਿਹੜੀਆਂ ਇਹ ਝਾੜੂ ਵਾਲੇ ਮਤਲਬ ਇਹਨਾਂ ਨੇ ਕੰਮ ਉਹੋ ਜਿਹਾ ਨਹੀਂ ਕੀਤਾ। ਹੁਣ ਜਿਵੇਂ ਆਖਦੇ ਅਸੀਂ ਮਾਫ ਕੀਤੀਆਂ ਯੂਨਿਟਾਂ, ਯੂਨਿਟਾਂ ਨਹੀਂ ਮਾਫ ਕੀਤੀਆਂ, ਉਦੋਂ ਚੰਨੀ ਬੋਲ ਕੇ ਗਿਆ ਸੀ ਤਿੰਨ ਸੌ ਯੂਨਿਟ ਮਾਫ।
ਹੂੰ ਅੱਛਾ।
ਆਹ ਫਿਰ ਬੁੜੀਆਂ ਰਿੰਗਦੀਆਂ ਫਿਰਦੀਆਂ ਯਾਰ, ਉਦੋਂ ਉਦੋਂ ਬੋਲ ਜਾਂਦੇ ਆ, ਮੁੜ ਕੇ ਬਸ ਖੱਡੀ ਵੜ ਜਾਂਦੇ ਆ।
ਹੂੰ ਜਿਹੜੀ ਚੰਨੀ ਦੀ ਗੱਲ ਕਰਦੇ ਆ, ਚੰਨੀ ਨੇ ਤਾਂ ਜਾਣੀ ਕਿ ਤਿੰਨ ਸੌ ਯੂਨਿਟ ਮਾਫ ਕਰੀ ਸੀ, ਉਹਨੇ ਐਸਸੀ ਤੇ ਬੀਸੀ ਨੂੰ ਕਰੀ ਸੀ, ਤੇ ਉਹ ਜਿਹਦੇ ਕੋਲ ਜਾਣੀ ਕਿ ਐਸਸੀ ਬੀਸੀ ਦਾ ਸਰਟੀਫਿਕੇਟ ਹੋਊਗਾ ਉਹਨੂੰ ਜਾਣੀ ਕਿ ਯੂਨਿਟ ਮਾਫ ਹੋਊਗੀ।
ਹਾਂ, ਇਸੇ ਵਿੱਚ ਪਹਿਲੀ ਗੱਲ ਤਾਂ
ਇਹਨਾਂ ਨੇ ਜਾਣੀ ਕਿ ਇੱਕ ਤੋਂ ਵੱਧ ਸਾਰਿਆਂ ਨੂੰ ਕਰਤੀ, ਬੀਸੀ ਜਨਰਲ ਕੋਈ ਵੀ ਹੋਵੇ, ਕਿਸੇ ਨੂੰ ਸਰਟੀਫਿਕੇਟ ਵਿਖਾਉਣ ਦੀ ਲੋੜ ਨਹੀਂ, ਇੱਕ ਤੋਂ ਵੱਧ ਜਾਣੀ ਕਿ ਛੇ ਸੌ ਯੂਨਿਟ ਮਾਫ ਕਰਤੀ।
ਪਹਿਲੀ ਗੱਲ ਲੋੜ ਠੀਕ। ਅੱਛਾ, ਫੇਰ ਇਹਨਾਂ ਦੇ ਆਹ ਜਿਵੇਂ ਮੋਟਰਾਂ ਦੇ ਬਿੱਲ ਚਾਰ ਪੰਜ ਸੌ ਦਾ ਲੈਣ, ਫੇਰ ਹੀ ਦੂਜੇ ਪਾਸੇ ਰਗੜੀ ਜਾਂਦੇ ਆ, ਖਰਚੇ ਵਧਾਈ ਜਾਂਦੇ ਇਹ।
ਹੂੰ ਹੂੰ
ਰੇ- ਰੇਹ ਤੇ ਲਾ ਤਾ ਵੱਧ ਕਰਤੀ, ਕਣਕ ਘਟਾਤੀ, ਫਸਲਾਂ ਘਟਾ ਦਿੰਦੇ ਆ, ਆਪਦੀ ਵਧਾ ਦਿੰਦੇ ਆ।
ਹੂੰ
ਹੁਣ ਮੰਨ ਕੇ ਦੋ ਹਜ਼ਾਰ ਨੂੰ ਚੱਲ ਕਣਕ ਮੰਨ ਲਓ, ਤੇ ਤਿੰਨ ਚਾਰ ਹਜ਼ਾਰ ਨੂੰ ਉਹਦਾ ਬੀ ਸਿਰਫ ਮੰਨ ਦਿੰਦੇ ਉਹਦੇ 'ਚ।
ਹੂੰ ਹੂੰ ਹੂੰ
ਕਿੱਥੇ ਤਾਂ ਸਰਕਾਰਾਂ ਇਹੋ ਜਿਹੀਆਂ ਕਰੀ ਜਾਂਦੇ ਆ। ਨਾ
ਨਹੀਂ, ਨਸ਼ਾ ਸਰਕਾਰ ਤਾਂ ਕਹਿੰਦੀ ਸੀ ਬਹੁਤ ਘਟ ਗਿਆ, ਜਾਣੀ ਕਿ ਅੱਗੇ ਨਾਲੋਂ ਜਾਣੀ ਕਿ ਕੰਟਰੋਲ ਹੈ।
ਨਾ ਨਾ ਜੀ ਨਾ, ਕੋਈ ਕੰਟਰੋਲ ਨਹੀਂ ਨਸ਼ੇ 'ਤੇ।
ਅੱਛਾ,
ਆਹ ਹੁਣ ਕਿਉਂ ਮਰਦੇ ਸਾਡੇ ਮੁੰਡੇ, ਪੰਜ ਛੇ ਮਰੇ ਮੁੰਡੇ ਨਸ਼ਾ।
ਕਿਵੇਂ ਲੱਗਦਾ ਬਾਪੂ ਤੁਹਾਨੂੰ?
ਵੇਖੀ ਚੱਲੋ ਜਿਵੇਂ ਹੋਈ ਜਾਂਦੀ ਹੈ, ਦੀਦੀ ਜਾਂਦਾ ਹੈ।
ਨਹੀਂ, ਨਸ਼ੇ ਤੇ ਕਿਵੇਂ ਹੈ?
ਨਸ਼ਾ ਚੱਲੀ ਜਾਂਦਾ ਜੀ,
ਚੱਲੀ ਜਾਂਦਾ, ਘਟਿਆ ਨਹੀਂ ਅਜੇ ਤੱਕ?
ਨਾ।
ਅਜੇ ਨਹੀਂ ਘਟਿਆ। ਨਹੀਂ,
ਸਰਕਾਰ ਦੇ ਕੰਮਾਂ ਕਾਰਾਂ ਤੋਂ ਖੁਸ਼ ਹਾਂ? ਸਰਕਾਰ ਜਿਹੜੇ ਕੰਮ ਕਰ ਰਹੀ ਹੈ?
ਹਾਂ, ਕੰਮਾਂ ਤੇ ਖੁਸ਼ ਹਾਂ ਇਹਨਾਂ ਦੇ।
ਜੀ
ਜ਼ਰੂਰ ਹੱਕ ਬਣਦਾ ਇਹਦਾ ਭਗਵੰਤ ਮਾਨ ਨੂੰ ਕਿਹਰਾਂ ਦਾ ਟਾਈਮ ਦੇਣ ਲੋਕ।
ਜੀ
ਐਡੀ ਛੇਤੀ ਮਤਲਬ ਸਤਾਰਾਂ ਸਾਲਾਂ ਦਾ ਵਿਗੜਿਆ, ਇੱਕੇ ਦਮ ਕਿਵੇਂ ਸੂਤ ਕਰਦੇ ਹੋ?
ਜੀ
ਕੋਈ ਵੀ ਕਾਰੋਬਾਰ ਹੈ, ਹੌਲੀ ਹੌਲੀ ਸੂਤ ਹੁੰਦਾ ਹੁੰਦਾ।
ਜੀ।
ਇਹ ਤਾਂ ਆਟੇ ਦਾਣੇ ਦਾ ਭਾਅ ਇੱਕੋ ਹੀ ਕਰਤਾ, ਜੇ ਮਤਲਬ ਬਾਦਲ ਕਿਆਂ ਨੂੰ ਗਾਲਾਂ ਦਿੰਦੇ ਤੇ ਨਾਲ ਹੀ ਇਹਨੂੰ ਟੱਕਰ ਪੈਂਦੇ ਆ।
ਅੱਛਾ
ਇਹਨੇ ਕੋਈ ਗੁਨਾਹ ਤਾਂ ਨਹੀਂ ਕੀਤਾ, ਇਹਨੇ ਕੋਈ ਨੂੰ ਫਾਇਦਾ ਹੀ ਕੀਤਾ ਹੈ।
ਜੀ।
ਕੋਈ ਮੁਲਾਜ਼ਮ ਸਿੱਧਾ ਪੈਸੇ ਨਹੀਂ ਮੰਗਦਾ ਗਾ, ਕੋਈ ਗਲਤ ਕੰਮ ਨਹੀਂ ਹੋ ਰਿਹਾ।
ਹੂੰ ਜੀ।
ਹਾਂ ਠੀਕ ਹੈ ਵੀ ਜਿਹੜਾ ਨਸ਼ੇ ਦਾ ਨਸ਼ੇ ਦਾ ਹੌਲੀ ਹੌਲੀ ਹੋ ਜਾਊਗਾ ਜੇ ਕਰੂਗਾ।
ਹੂੰ ਨਹੀਂ, ਇੱਕ ਪਹਿਲਾਂ ਪਹਿਲਾਂ ਜਾਣੀ ਕਿ ਪੰਜਾਬ ਦੇ ਵਿੱਚ ਦੋ ਫਰੰਟ ਹੁੰਦੇ ਸੀ, ਅਕਾਲੀ ਤੇ ਕਾਂਗਰਸੀ।
ਉਹ ਸਾਰੀਆਂ ਪਾਰਟੀਆਂ ਰਲ ਕੇ ਕਰਨਗੀਆਂ ਤਾਂ ਕਰਨ।
ਕਾਂਗਰਸ
ਜਾਣੀ ਕਿ ਲੋਕ ਕਹਿੰਦੇ ਵੀ ਅਕਾਲੀ ਕਾਂਗਰਸ ਨੇ ਕੰਮ ਨਹੀਂ ਕੀਤਾ, ਲੋਕ ਉਹ ਜਾਣੀ ਕਿ ਤੀਜਾ ਫਰੰਟ ਲਿਆਏ, ਜਿਹਨੂੰ ਕਹਿੰਦੇ ਬਦਲਾਅ ਆਵੇ, ਬਦਲਾਅ ਆ ਗਿਆ। ਹੁਣ ਜਾਣੀ ਕਿ ਚੌਥਾ ਫਰੰਟ ਵੀ ਆਇਆ ਫਿਰਦਾ।
ਹੁਣ ਮੁਲਾਜ਼ਮ ਵੀ, ਹਾਂ ਹੁਣ ਇਹਨੇ ਮੁਲਾਜ਼ਮ ਵੀ ਰੱਖੇ ਆ ਜਿੰਨੇ ਕਿ ਇਹਨਾਂ ਤੋਂ ਰੱਖੇ ਗਏ। ਇਹਨੇ ਮਤਲਬ ਆਹ ਮੁਲਾਜ਼ਮ ਵੀ ਰੱਖੇ ਆ ਇਹਨੇ, ਦੂਜੇ ਪੈਸੇ ਵੀ ਮੁਲਾਜ਼ਮ ਛੇਤੀ ਮੰਗਦੇ।
ਹੂੰ
ਕੋਈ ਵੀ ਜਿੰਨਾ ਕਰੀ ਜਾਂਦਾ ਵਿਚਾਰਾ ਕਰੀ ਜਾਂਦਾ, ਗਾਂਹ ਵੇਖੋ ਕੀ ਬਣਦਾ।
ਹੂੰ ਜੀ।
ਚੌਥੇ ਬਲਾ ਦਾ ਤਾਂ ਵੇਖੋ ਜੇ ਆਊਗਾ, ਜਦੋਂ ਬਣੂਗਾ ਕੁਛ ਵੇਖੀ ਜਾਊ।
ਨਹੀਂ, ਇੱਕ ਭਾਈ ਬੇਅੰਤ ਸਿੰਘ ਦਾ ਮੁੰਡਾ ਜਾਣੀ ਕਿ ਜਿਨ੍ਹਾਂ ਨੇ ਇੰਦਰਾ ਗਾਂਧੀ ਮਾਰੀ ਸੀ, ਉਹਨਾਂ ਦਾ ਬੇਟਾ ਉੱਠਿਆ ਖਾਲਸਾ ਭਾਈ ਸਰਬਜੀਤ ਸਿੰਘ, ਕੀ ਲੱਗਦਾ ਉਹਨਾਂ ਨੂੰ ਵੀ ਵੋਟ ਪਾਉਣੀ ਚਾਹੀਦੀ ਹੈ ਸਿੱਖ ਸੰਗਤਾਂ ਨੂੰ?
ਉਹਨੂੰ ਵੀ ਵੋਟ ਤਾਂ ਪਊਗੀ, ਕੁਛ ਨਾ ਕੁਛ ਤਾਂ ਪਊਗੀ।
ਜੀ, ਉਹ ਪਰਿਵਾਰ ਦੀ ਕੁਰਬਾਨੀ ਹੈ।
ਹਾਂ, ਕੁਰਬਾਨੀ ਤਾਂ ਹੈਗੀ ਹੈ।
ਜੀ, ਕਿਵੇਂ ਲੱਗਦਾ ਬਾਈ ਜੀ?
ਸਿੱਖ ਪੰਥ ਵਾਸਤੇ ਤਾਂ ਕੁਰਬਾਨੀ ਹੈਗੀ ਆ ਨਾ ਜੀ,
ਬਸ ਠੀਕ ਹੈ।
ਜੀ।
ਜਿਹੜੀ ਸਿੱਖ ਪੰਥ ਵਾਸਤੇ ਉਹ ਕੁਰਬਾਨੀ ਉਹਨਾਂ ਨੇ ਕੀਤੀ ਹੈ ਤਾਂ ਉਹ ਤਾਂ ਹੈਗੀ ਹੈ, ਉਹ ਤਾਂ ਕਿਤੇ ਜਾਈ ਜਾਂਦੀ ਨਹੀਂ ਉਹਦੀ।
ਹੂੰ ਹੂੰ ਫਿਰ ਉਹਨਾਂ ਦੀ ਕੁਰਬਾਨੀ ਦਾ ਮੁੱਲ ਪੈਣਾ ਚਾਹੀਦਾ।
ਨਾ ਪੈਣਾ ਚਾਹੀਦਾ, ਬਿਲਕੁਲ ਪੈਣਾ ਚਾਹੀਦਾ।
ਬਾਅਦ ਰਾਜ ਵੀ ਨਾ ਟਿਕਿਆ।
ਓਨਾ ਚਿਰ ਨਹੀਂ ਜਿੰਨਾ ਚਿਰ ਮਤਲਬ ਉਹਦੀ ਕੁਰਬਾਨੀ ਹੈ ਜਿਹੜੀ ਉਹਨਾਂ ਨੇ ਕੀਤੀ ਹੈ, ਉਹ ਮਿਲਣੀ ਚਾਹੀਦੀ ਉਹਨਾਂ ਨੂੰ, ਵੋਟ ਲੋਕਾਂ ਨੂੰ ਪਾਉਣੀ ਚਾਹੀਦੀ ਹੈ।
ਹੂੰ।